ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ ਦੀਵਾਨੇ ਪੀਰਾਂ ਦੇ ਚੈਨਲ ਵਿੱਚ। ਅੱਜ ਬੜੀ ਖਾਸ ਵੀਡੀਓ ਉਹਨਾਂ ਲਈ ਹੈ ਜਿਹੜੇ ਇਬਾਦਤ ਕਰਨ ਵੇਲੇ ਆਪਣੇ ਪੀਰ ਨੂੰ ਦੁਆ ਫਰਿਆਦ ਕਰਦੇ ਨੇ। ਜੋ ਭਰੋਸੇ ਦੇ ਨਾਲ ਦੁਆ ਫਰਿਆਦ ਕਰਦੇ ਆ, ਉਸ ਦੁਆ ਫਰਿਆਦ ਦਾ ਜਵਾਬ ਜ਼ਰੂਰ ਆਉਂਦਾ ਹੈ। ਇਸੇ ਤਰ੍ਹਾਂ ਪਾਕਿਸਤਾਨ ਦੇ ਰਹਿਣ ਵਾਲੀ ਬੀਬੀ ਰਸੀਦਾਂ ਲੱਖ ਦਾਤਾ ਲਾਲਾਂ ਵਾਲੇ ਪੀਰ ਨੂੰ ਮੰਨਦੀ ਸੀ ਤੇ ਪੀਰ ਤੇ ਭਰੋਸਾ ਬੜਾ ਰੱਖਦੀ ਸੀ। ਅਚਾਨਕ ਉਸ ਬੀਬੀ ਦੇ ਪੈਰ ਤੇ ਬਹੁਤ ਵੱਡਾ ਫੋੜਾ ਹੋ ਗਿਆ ਸੀ। ਕਦੀ ਕਿਸੇ ਵੈਦ ਕੋ ਦਵਾਈ ਦਾਰੂ, ਕਦੀ ਕਿਸੇ ਡਾਕਟਰ ਕੋ ਦਵਾਈ ਦਾਰੂ। ਜਿੱਦਾਂ ਜਿੱਦਾਂ ਦਵਾਈ ਦਾਰੂ ਕਰਦੀ ਆ, ਉੱਦਾਂ ਉੱਦਾਂ ਉਹ ਫੋੜਾ ਵੱਧਦਾ ਜਾਂਦਾ ਆ। ਡਾਕਟਰਾਂ ਨੇ ਉਸ ਬੀਬੀ ਨੂੰ ਹੁਣ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੇਰਾ ਪੈਰ ਕੱਟਣਾ ਪੈਣਾ ਆ, ਤੇਰੇ ਪੈਰ ਨੂੰ ਆਰਾਮ ਨਹੀਂ ਆਉਣਾ। ਉਹ ਹੁਣ ਲੱਖ ਦਾਤਾ ਪੀਰ ਦੇ ਕਦਮਾਂ ਦੇ ਵਿੱਚ ਦੁਆ ਫਰਿਆਦ ਕਰਿਆ ਕਰੇ, ਹੇ ਲੱਖ ਦਾਤਾ ਲਾਲਾਂ ਵਾਲੇ ਪੀਰਾ, ਮੇਰੇ ਤੇ ਕਿਰਪਾ ਕਰ ਦਿਓ ਅਤੇ ਮੇਰਾ ਫੋੜਾ ਠੀਕ ਕਰ ਦਿਓ। ਹਰ ਰੋਜ਼ ਲੱਖ ਦਾਤਾ ਪੀਰ ਦੇ ਕਦਮਾਂ ਦੇ ਵਿੱਚ ਦੁਆ ਫਰਿਆਦ ਕਰਦੀ ਆ ਕਿ ਐ ਪੀਰ ਜੀ, ਮੈਂ ਇਸ ਪੈਰ ਨੂੰ ਕਟਾਉਣਾ ਨਹੀਂ ਚਾਹੁੰਦੀ, ਮੇਰੇ ਤੇ ਕਿਰਪਾ ਕਰੋ ਅਤੇ ਮੈਨੂੰ ਆਰਾਮ ਦਿਓ। ਇੱਕ ਦਿਨ ਉਹ ਬੀਬੀ ਦੀ ਫਰਿਆਦ ਲੱਖ ਦਾਤਾ ਪੀਰ ਜੀ ਦੇ ਕੋਲ ਸੁਣੀ ਗਈ। ਰਾਤ ਦਾ ਟਾਈਮ ਆ, ਸੁੱਤੀ ਪਈ ਆ। ਲੱਖ ਦਾਤਾ ਪੀਰ ਕਿਸੇ ਬਜ਼ੁਰਗ ਦੇ ਭੇਸ ਦੇ ਵਿੱਚ ਆਉਂਦੇ ਆ। ਉਸ ਬੀਬੀ ਨੂੰ ਕਹਿੰਦੇ ਆ ਕਿ ਐ ਬੀਬੀ, ਕੇਸੂ ਦੇ ਫੁੱਲ ਲਿਆ ਕੇ ਉਬਾਲ ਕੇ ਆਪਣੇ ਪੈਰ ਤੇ ਬੰਨਿਆ ਕਰ, ਤੇਰਾ ਫੋੜਾ ਠੀਕ ਹੋ ਜਾਊਗਾ। ਬੀਬੀ ਨੇ ਇਹ ਗੱਲ ਸੁਣੀ ਪਰ ਵਿਸ਼ਵਾਸ ਨਾ ਕੀਤਾ। ਵਿਚਾਰ ਕਰਦੀ ਆ ਕਿ ਮੈਨੂੰ ਵਹਿਮ ਆ, ਮੇਰਾ ਭੁਲੇਖਾ ਆ। ਦੂਸਰੀ ਰਾਤ ਨੂੰ ਫੇਰ ਇਸੇ ਤਰ੍ਹਾਂ ਇੱਕ ਬਜ਼ੁਰਗ ਆ ਕੇ ਕਹਿੰਦੇ ਆ, ਐ ਬੀਬੀ, ਬਾਜ਼ਾਰੋਂ ਕੇਸੂ ਦੇ ਫੁੱਲ ਲਿਆ ਕੇ ਉਬਾਲ ਕੇ ਆਪਣੇ ਫੋੜੇ ਤੇ ਬੰਨੀ, ਤੇਰਾ ਫੋੜਾ ਠੀਕ ਹੋ ਜਾਊਗਾ।
ਪਰ ਬੀਬੀ ਨੇ ਸੁਣਿਆ ਜ਼ਰੂਰ ਆ, ਵਿਸ਼ਵਾਸ ਫੇਰ ਨਹੀਂ ਕੀਤਾ। ਇਸੇ ਤਰ੍ਹਾਂ ਤੀਸਰੀ ਰਾਤ ਆ ਗਈ, ਸੁੱਤੀ ਪਈ ਆ। ਲੱਖ ਦਾਤਾ ਪੀਰ ਜੀ ਖੁਦ ਆਂਦੇ ਆ ਕਿ ਐ ਬੀਬੀ, ਤੂੰ ਰੋਜ਼ ਫਰਿਆਦ ਵੀ ਕਰਦੀ ਆ ਤੇ ਕਹਿਣਾ ਵੀ ਨਹੀਂ ਮੰਨਦੀ, ਅੱਜ ਤੀਸਰਾ ਦਿਨ ਹੋ ਗਿਆ ਆ ਤੈਨੂੰ ਦੱਸਦਿਆਂ ਨੂੰ, ਉੱਠ ਸੁਣ ਗੱਲ ਸਾਡੀ। ਉੱਠੀ, ਉੱਠ ਕੇ ਸਰਕਾਰ ਦੀ ਗੱਲ ਸੁਣੀ। ਦੂਸਰੇ ਦਿਨ ਸਵੇਰੇ ਬਾਜ਼ਾਰ ਜਾ ਕੇ ਕੇਸੂ ਦੇ ਫੁੱਲ ਲਿਆ ਕੇ ਉਬਾਲ ਕੇ ਫੋੜੇ ਤੇ ਬੰਨੇ। ਉਹ ਫੋੜਾ ਹੌਲੀ ਹੌਲੀ ਬਿਲਕੁਲ ਠੀਕ ਹੋ ਗਿਆ। ਉਹ ਬੀਬੀ ਵੀ ਬੜਾ ਸੋਚਦੀ ਆ ਕਿ ਡਾਕਟਰ ਪੈਰ ਵੱਢਣ ਨੂੰ ਕਹਿੰਦੇ ਸੀ, ਇਹ ਲੱਖ ਦਾਤਾ ਪੀਰ ਨੇ ਐਡਾ ਕਰਮ ਕੀਤਾ, ਥੋੜ੍ਹੇ ਹੀ ਸਮੇਂ ਦੇ ਵਿੱਚ ਫੋੜਾ ਠੀਕ ਕਰ ਦਿੱਤਾ। ਨਾਜ਼ਰੀਨ, ਗੱਲ ਇਹ ਹੈ ਕਿ ਜਿਹੜਾ ਆਪਣੇ ਕਿਸੇ ਵੀ ਗੁਰੂ ਪੀਰ ਤੇ ਭਰੋਸਾ ਰੱਖਦਾ ਅਤੇ ਸੱਚੇ ਦਿਲੋਂ ਫਰਿਆਦ ਕਰਦਾ, ਉਹਦੀ ਦੁਆ ਫਰਿਆਦ ਜ਼ਰੂਰ ਸੁਣੀ ਜਾਂਦੀ ਆ। ਜਿਵੇਂ ਕਹਿੰਦੇ ਆ, खुदा मंजूर करता है, दुआ जब दिल से होती है, मुश्किल तो ये है कि बड़ी मुश्किल से होती है। ਨਾਜ਼ਰੀਨ, ਜਿਹੜੇ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਜੈ ਪੀਰਾਂ ਦੀ।